ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਰਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ। ਇਸ ਪਿੰਡ ਵਿੱਚ ਬਾਈ ਜੀ ਦਾ ਵਪਾਰ ਲਾਈਨ ਦਾ ਕੰਮ ਆ ਤੇ ਚੰਗੀਆਂ ਗਾਈਆਂ ਸਦਾ ਹੀ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਚਾਰੇ ਟੌਪ ਦੀਆਂ, ਦੋ ਗੱਭਣਾ, ਤਿੰਨ ਗੱਭਣਾ ਤੇ ਇੱਕ ਦੋਸਤੋ ਸੂਈ ਸਵਾਈ ਆ। ਇੱਕ ਤਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਪੂਰੇ ਹੀ ਦਿਨ ਵਾਟੀ ਕਰੀ ਜਾਂਦੀ ਆ। ਤੇ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਅਜਿਹੀਆਂ ਗਾਈਆਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ ਲੈਂਦੇ ਆ ਬਾਈ ਤੋਂ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਭਰਾ ਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਹਾਂਜੀ ਬਾਈ ਜੀ, ਨਾਂ ਦੱਸਿਓ ਆਪਣਾ।
ਪਾਲ ਸਿੰਘ ਵੀਰੇ ਜੀ।
ਪਾਲ ਸਿੰਘ।
ਹਾਂਜੀ ਹਾਂਜੀ।
ਪਾਲ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
79735 20654 ਵੀਰੇ।
79735 20654।
20654 ਵੀਰੇ। ਹਾਂਜੀ ਹਾਂਜੀ।
ਤੇ ਬਾਈ ਜੀ ਜਿਹੜੀ HF ਸਾਹਮਣੇ ਵੱਟ ਕਰੀ ਜਾਂਦੀ ਹੈ, ਇਹਦੀ ਡਿਟੇਲ ਦੱਸਿਓ ਜੀ। ਕਿੰਨਵਾਂ ਸੂਆ?
ਵੀਰ ਜੀ ਇਹ ਤੀਜਾ ਸੂਆ ਵੈੜ ਸੁੰਦੀ ਆ।
ਤੀਜਾ ਸੁੰਦੀ ਆ।
ਹਾਂਜੀ, ਇਹ ਸੈਕਸਰ ਤੋਂ ਗੱਭਣ ਹੈ, ਬਰੂਟ ਦਾ ਬੱਚਾ ਆਊਗਾ ਇਹਦਾ।
ਠੀਕ ਆ, ਬਰੂਟ ਤੋਂ ਗੱਭਣਾ।
ਹਾਂਜੀ, ਉਮੀਦ ਆ ਵੀ ਘੰਟੇ ਡੇਢ ਘੰਟੇ ਤੱਕ ਬੱਚਾ ਆ ਜਾਊਗਾ।
ਠੀਕ ਹੈ ਜੀ।
ਵੱਛੀ ਦੇ ਦਰਦ ਸ਼ੁਰੂ ਹੋ ਗਿਆ ਤੇ ਇਹਦਾ ਮਿਲਕ ਰਿਕਾਰਡ ਦਾ ਵੀਰੇ ਦੂਜੇ ਸੂਏ ਦਾ 35 ਪਲੱਸ ਰਹੀ ਹੈ ਇਹ।
ਤੇ ਕੀ ਦੁੱਧ ਰਿਕਾਰਡ ਰਿਹਾ ਇਹਦਾ? ਵਾਹ ਬਾਈ ਵਾਹ, ਕਿਆ ਬਾਤ।
ਹਾਂਜੀ ਹਾਂ, ਬਾਕੀ ਥੋੜੀ ਜਿਹੀ ਇੰਨਾ ਵੀ ਕਮਰ ਜਿਹੜੀ ਦਿਖਾਉਂਦੀ ਉਹ ਦਰਦਾਂ 'ਚ ਦਿਖਾ ਰਹੀ ਆ ਵੱਛੀ।
ਠੀਕ ਹੈ ਜੀ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ। ਹਾਂ, ਇਹ ਦਰਦ ਚ ਦਿਖਾਉਂਦੀ ਹੈ ਕਿਉਂਕਿ
ਹਾਂ, ਘੇਰੇ ਲੋਟ ਦਿਖਾ ਦੇ ਵੀਰੇ, ਆ ਚਿਣੀ ਪਈ ਆ ਬਾਈ ਜੀ ਲੌਕ ਟਾਇਲ ਵਾਂਗੂ।
ਪਰਛੂਤਾ ਪੀੜਾ। ਵਾਹ ਬਾਈ ਵਾਹ, ਕਿਆ ਬਾਤ। ਲਓ ਵੀ ਮਿੱਤਰੋ, ਥੱਬੇ ਦਾ ਹਵਾਨਾ ਤੇ ਸੂ ਤੱਕ ਲੱਗਿਆ ਪਿਆ, ਬਹੁਤ ਸ਼ਾਨਦਾਰ ਥਣ ਆ, ਦੇਖ ਸਕਦੇ ਹੋ ਤੁਸੀਂ।
ਹਾਂ
ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਵੀ ਕਰਾ ਦਿੰਨੇ ਆ।
ਹਾਂ,
ਲਓ ਵੀ ਮਿੱਤਰੋ,
ਉਮੀਦ ਆ ਵੱਛੀ 2 ਘੰਟੇ ਤੱਕ ਬੱਚਾ ਦੇ ਦੂਗੀ ਅੱਜ। ਤੇ ਮੂੰਹ ਦੀ ਹਜੇ ਤਾਂ ਦੰਦਾਂ 'ਚ ਹੀ ਆ, ਦੰਦਾਂ ਜਾ ਹਜੇ ਵੱਛੀ ਤੀਜਾ ਸੂਆ ਸੂਣ ਦੇ ਬਾਵਜੂਦ।
ਮਿਲਕ ਵੇਨ ਨਹੀਂ ਵੀ ਨਜ਼ਰ ਮਾਰ ਲਓ। ਹਾਂਜੀ, ਲਓ ਵੀ ਦੰਦਾਂ ਜਾ ਬਾਈ ਕਹਿੰਦਾ ਤੀਜਾ ਸੂਆ ਸੂਗੀ ਤੇ ਪੀੜੀ ਦੇ ਪਾਵਿਆਂ ਵਰਗੇ ਚਾਰਾਂ ਚੁੰਡਾਂ ਤੇ ਥਣ ਲੱਗੇ।
ਹਾਂਜੀ, ਇਧਰਲੀ ਸਾਈਡ ਤੋਂ ਹੀ ਕੋਕਾ।
ਲਓ
ਬਾਕੀ ਇਹ ਆ ਸੁਖਰਾਜ, ਵੀਡੀਓ ਤੋਂ ਪਹਿਲਾਂ ਆਪਾਂ ਰੈਲੀ ਕੀਤੀ ਆ ਵੈੜ।
ਵਾਹ ਜੀ ਵਾਹ, ਬਾਈ ਨੇ ਰੈਲੀ ਕੀਤੀ ਆ।
ਹਾਂ, ਥੋੜਾ ਜਿਹਾ ਬੈਠਣ ਤੋਂ ਵੱਛੀ ਤੰਗ ਆ ਬੈਠਣ ਤੋਂ, ਥੋੜੀ ਜਿਹੀ ਰੈਲੀ ਕੀਤੀ ਆ ਵੱਛੀ, ਕਿਉਂਕਿ ਜ਼ਿਆਦੇ ਤੰਗ ਹੀ ਸੀਗੀ ਵੱਛੀ ਨੂੰ ਬੈਠਣ ਦੀ ਦਿੱਕਤ ਸੀਗੀ।
ਠੀਕ ਹੈ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਨਾੜਾਂ ਹਵਾਨੇ ਦੇ ਉੱਤੇ ਤੇ ਬਹੁਤ ਸ਼ਾਨਦਾਰ ਥਣ ਲੱਗਿਆ, ਕੱਦ ਕਾਠ ਚੰਗਾ।
ਹਾਂ ਹਾਂਜੀ ਹਾਂ,
ਲਓ ਵੀ ਮਿੱਤਰੋ, ਪੰਡਾਂ ਬੰਨੀ ਫਿਰਦੀ ਆ ਦੋਸਤੋ, ਸੂਣ ਦੀ ਬਿਲਕੁਲ ਤਿਆਰੀ ਆ, ਤੀਜੇ ਸੂਏ ਇਹਨੇ ਸੂਣਾ ਹੈ। ਕਿਆ ਬਾਤ ਆ ਜੀ, ਬਹੁਤ ਜ਼ਿਆਦਾ ਚੰਗੀ ਵਹਿੜ ਆ, ਪ੍ਰਦਰਸ਼ਨੀ ਵਹਿੜ ਆ ਜੀ, ਦੇਖ ਸਕਦੇ ਹੋ ਤੁਸੀਂ। ਮੋੜ ਲਓ ਬਾਈ।
ਬਹੁਤ ਸ਼ਾਨਦਾਰ ਆ ਦੋਸਤੋ, ਲੇਵਾ ਬਿਲਕੁਲ ਫਿੱਟ ਆ ਤੇ ਪੱਟਾਂ ਦੇ ਵਿੱਚ ਵਿਚਾਲੇ ਵਾਲਾ।
ਬਹਿ ਜਾ ਕੱਚੇ ਬਹਿ ਜਾ। ਹਾਂਜੀ ਹਾਂਜੀ।
ਤੇ ਬਾਈ ਜੀ ਕੀ ਮੁੱਲ ਕਰਾਂਗੇ ਆਪਾਂ ਇਹਦਾ?
ਇਹਦਾ ਯਾਰ ਸਰ ਵੱਡੇ ਭਾਈ ਕਰਨ ਨੂੰ ਕੁਛ ਕਰ ਲਈਏ, ਬਸ ਦੇਣ ਦੀ ਵਾਲੀ ਗੱਲ ਆ ਵੀਰੇ, 90 ਦੀ ਦੇ ਦਿਆਂਗੇ ਬੱਚੀ।
90 ਦੀ। ਠੀਕ ਆ, ਲਓ ਵੀ 90,000 ਇਹਦਾ ਮੁੱਲ ਆ, ਦੇਣ ਲੈਣ ਜੀ ਵਾਲੀ ਗੱਲ ਹੀ ਕੀਤੀ ਹੈ ਬਾਈ ਨੇ।
ਹਾਂਜੀ।
ਤੇ ਇਸ ਤੋਂ ਅੱਗੇ ਬਾਈ ਜੀ? ਹਾਂਜੀ, ਪਹਿਲਾ ਸੂਆ।
ਆ ਬੱਚੀ ਵੀਰੇ ਪਹਿਲਾ ਸੂਆ। ਹਾਂਜੀ, ਮੂੰਹ ਦੀ ਇਹ ਦੋਂਦ ਦੇ ਦੰਦ ਪੂਰੇ ਕੀਤੇ, ਚੌਕ ਚੱਕੀ ਆ ਬੱਚੀ ਨੇ।
ਠੀਕ ਹੈ ਜੀ,
ਇਹਨੂੰ ਅੱਜ ਸੂਈ ਨੂੰ ਸੱਤਵਾਂ ਦਿਨ ਆ।
ਸੱਤਵਾਂ ਦਿਨ ਹੋ ਗਿਆ। ਤੇ ਕੀ ਦੁੱਧ ਰਿਕਾਰਡ?
ਹਾਂਜੀ, ਇਹਦਾ 18 ਕਿਲੋ ਵੀਰੇ ਦੁੱਧ ਮਿਣ ਕੇ ਦੇਵਾਂਗੇ ਦੋ ਟਾਈਮ ਆਪਾਂ।
ਵਾਹ ਜੀ ਵਾਹ, ਕਿਆ ਬਾਤ।
ਬਾਕੀ ਹੁਣ ਆਪਾਂ ਵੀਡੀਓ ਬਣਾਉਣ ਲੱਗੇ, ਹਜੇ 1.5 ਘੰਟੇ ਦੀ ਚੋਈ ਆ ਇਹ।
1.5 ਘੰਟਾ ਚੋਈ ਨੂੰ ਹੋ ਗਿਆ। ਲਓ ਵੀ ਖਾਲੀ ਕੀਤਾ, ਥੋੜੀ ਜਿਹੀ ਭਲੂਣ ਆ ਦੋਸਤੋ, ਡਰਨ ਵਾਲੀ ਕੋਈ ਗੱਲ ਨਹੀਂ
ਹਾਂ, ਕਿਉਂਕਿ ਸਵੇਰ ਦਾ ਟਾਈਮ ਆ। ਇੱਕ ਪਾਸੇ ਭਲੂਣ ਜ਼ਰੂਰ ਆ ਵੱਛੀ ਦੇ। ਹਾਂ, ਭਲਾ ਹੈਗੀਆਂ ਵੱਛੀ ਦੇ ਵੀ ਜਿਹੜੇ ਪਾਸੇ ਲੈ ਬਹਿੰਦੀ ਉਧਰ ਲੈ ਜਾਂਦੀ ਆ। ਬਾਕੀ ਬਹੁਤ ਵਧੀਆ, ਹੱਥੀਂ ਚਵਾਈ ਵਾਲੀ ਵੀ ਚੰਗੀ ਆ, ਬਾਕੀ ਮਸ਼ੀਨ ਵਾਲੀ ਵੀ ਚੰਗੀ ਆ।
ਤੇ ਕੱਦ ਕਾਠ ਵਾਲੀ ਕੋਈ ਕਸਰ। ਠੀਕ ਆ ਜੀ, ਲਓ ਜੀ,
ਮਿਲਕ ਮਸ਼ੀਨ ਲਈ ਵੀ ਖੁੱਚ ਬਹੁਤ ਚੰਗੀ ਆ ਵੱਛੀ ਦੀ। ਬਾਕੀ ਸਕਿਨ ਬਹੁਤ ਚਮਕਦਾਰ ਆ ਵੱਛੀ, ਸ਼ਾਨਦਾਰ ਆ।
ਬਹੁਤ ਸ਼ਾਨਦਾਰ, ਵਾਕਿਆ ਹੀ ਸ਼ਾਨਦਾਰ।
ਹਾਂ, ਗਾਂ ਨੂੰ ਚੀਜ਼ ਬਣੂਗੀ। ਬਾਕੀ ਐਤਕੀ ਦੁੱਧ 25 ਕਿਲੋ ਬੜੇ ਆਰਾਮ ਨਾਲ ਦੇ ਜੂਗੀ ਵੱਛੀ ਵੀਰੇ।
ਠੀਕ ਆ, ਥਣ ਦਿਖਾ ਦਈਏ ਬਾਈ ਜੀ।
ਦਿਖਾ ਦਿਓ ਜੀ, ਦਿਖਾ ਦਿਓ ਭਲਾ।
ਲਓ ਵੀ ਸ਼ਾਨਦਾਰ ਥਣ ਲੱਗਿਆ ਬਹੁਤ ਜ਼ਿਆਦੇ ਤੇ ਖੁੱਲਾ ਵੀ ਆ। ਮਿਲਕ ਵੇਨ ਵੀ ਦੇਖ ਲਓ ਤੇ ਮੂੰਹ ਮੱਥਾ ਬਰੀਡ ਬਹੁਤ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ।
ਦੂਜੇ ਪਾਸੇ ਤੋਂ ਵੀ ਤੁਹਾਨੂੰ ਥਣ ਦਿਖਾਵੇਂ ਤੇ ਤੋਰ ਕੇ ਤੁਹਾਨੂੰ ਦਿਖਾਉਂਦੇ ਹੀ ਨਹੀਂ, ਇਸ ਕਰਕੇ ਵੀ ਵੀਡੀਓ ਲੰਮੀ ਨਾ ਹੋ ਜੇ। ਚੰਗਾ ਥਣ ਆ ਤੇ ਚੰਗੀ ਕੁਆਲਿਟੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਅੱਗੇ ਇੱਕ HF ਗੱਭਣ ਆ, ਥੋੜੀ ਜਿਹੀ ਕੱਚੀ ਆ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਦੂਜਾ ਸੂਆ ਵੀਰੇ, ਮੂੰਹ ਦੀ ਛੇ ਦੰਦ ਆ।
ਦੂਜਾ ਸੂਆ। ਠੀਕ ਹੈ,
ਹਾਂਜੀ, ਇਹ ਪਹਿਲੇ ਸੂਏ ਵੀ ਆਪਾਂ ਹੀ ਇਹਨਾਂ ਕੋਲੋਂ ਗਈ ਹੈ ਵੀਰੇ।
ਠੀਕ ਹੈ ਜੀ।
ਅੱਜ ਇਹਦੇ ਸੂਣ ਦੇ ਦਿਨ 15 ਬਾਕੀ ਆ।
15 ਦਿਨ ਸੂਣ ਦੇ ਬਾਕੀ।
ਹਾਂ, ਪਹਿਲੇ ਸੂਏ 32 ਕਿਲੋ ਦੁੱਧ ਚਵਾ ਕੇ ਭੇਜੀ ਸੀਗੀ ਵੀਰੇ, ਆਪਣੇ ਰਖਾਲੇ ਪਿੰਡ 'ਚ ਹੀ ਦਿੱਤੀ ਸੀਗੀ।
ਵਾਹ ਬਾਈ, ਇਸੇ ਪਿੰਡ 'ਚ ਹੀ।
ਹਾਂਜੀ, ਬਾਕੀ ਆ ਵੇਖੋ ਲੜ ਲੁੜ ਵੇਖੋ ਵੱਛੀ ਦੇ।
ਵਾਹ ਬਾਈ, ਬਹੁਤ ਜ਼ਿਆਦਾ ਚੰਗੇ ਆ, ਬਹੁਤ ਹੀ ਜ਼ਿਆਦਾ।
ਠੀਕ ਆ, ਬਹੁਤ ਭਰਨਾ ਵੱਛੀ ਨੇ ਤੇ ਬਹੁਤ ਆ।
ਸੀਲ ਸਲੱਗ ਵੀ ਬਹੁਤ ਆ।
ਬਾਕੀ ਵੱਛੀ ਇਹ ਵੀ ਰਮਾਡਾ ਦੇ ਸੀਮਨ ਤੋਂ ਗੱਭਣ ਆ।
ਅਰਮਾਂਡਾ ਦੇ ਜੀ।
ਹਾਂਜੀ, ਹੈ ਨਾਰਮਲ ਸੀਮਨ ਤੋਂ।
ਲਓ ਜੀ, ਆਪ ਨਾਰਮਲ ਸੀਮਨ ਦੀ।
ਹਾਂ, ਨਹੀਂ ਜਾਣੀ ਕਿ ਸੈਕਸਰ ਨਹੀਂ ਲੱਗਿਆ, ਉਹ ਰਮਾਡਾ ਨਾਰਮਲ ਲੱਗਿਆ ਹੋਇਆ ਵੀਰੇ।
ਅੱਛਾ ਅੱਛਾ, ਨਾਰਮਲ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਹਵਾਨਾ ਇਹ ਵੀ ਬਹੁਤ ਕਰਮਾਂ ਵਾਲੀ ਕਰੂਗੀ।
ਬਹੁਤ ਚੰਗਾ ਭਰੂਗੀ ਬਾਈ ਜੀ, ਕੱਚੀ ਆ ਵੱਛੀ, 15 ਦਿਨਾਂ ਦੀ।
ਲਓ 15 ਦਿਨ ਇਹਦੇ ਸੂਣ ਚ ਬਾਕੀ ਆ।
ਹਾਂ
ਬਹੁਤ ਸ਼ਾਨਦਾਰ ਥਣ ਆ, ਦੇਖ ਸਕਦੇ ਹੋ, ਨੇੜੇ ਕਰਕੇ ਦਿਖਾਉਣੇ ਆ ਤੁਹਾਨੂੰ। ਮਿਲਕ ਵੇਨ ਵੀ ਚੰਗੀ ਆ।
ਹਾਂ,
ਬਾਕੀ ਦੋਸਤੋ ਕੱਦ ਕਾਠ ਵਾਲੀ ਤੇ ਵੇਲ ਵਾਲੀ ਚੰਗੀ ਆ,
ਉਹ ਤਾਂ ਕਸਰਾਂ ਹੀ ਕੱਢੀ ਬੈਠੀ ਵੀਰੇ ਬੱਚੀ।
ਰਾਜੀ ਪਲੀ ਵੀ ਬਹੁਤ ਆ।
ਹੂੰ।
ਤੇ ਇੱਕ ਸਾਹਮਣੇ ਵਹਿੜ ਵੇਖ ਰਹੇ ਆ, ਕੱਚੀ ਆ ਇਹ, ਡਰਾਈ ਕੀਤੀ ਵੀ।
ਇਹ ਵੀਰ ਜੀ ਪਤਾ ਕੀ, ਆਪਣੇ ਬਹੁਤ ਹੀ ਸੱਜਣ ਮਿੱਤਰ ਆ
ਠੀਕ ਹੈ ਜੀ,
ਬਰਕੰਦੀ ਸਾਹਿਬ, ਇਹ ਉਹਨਾਂ ਉਹ ਇੱਕ ਗਾਂ ਹੀ ਰੱਖਦੇ ਆ ਤੇ ਆਪਣੇ ਤੋਂ ਹੀ ਲੈ ਕੇ ਜਾਂਦੇ ਆ।
ਠੀਕ ਹੈ ਜੀ। ਵੱਡੇ ਜਾਂ ਜ਼ਿਆਦਾ ਦੁੱਧ ਵਾਲੀ।
ਹਾਂਜੀ ਹਾਂਜੀ।
ਤੇ ਇਹ ਕਿੰਨਵਾਂ ਸੂਆ ਬਾਈ?
ਇਹ ਤੀਜਾ ਸੂਆ ਸੂਗੀ, ਦੋ ਸੂਏ ਸੂਈ ਹੈ ਬੱਚੀ, ਤੇ ਇਹ ਇਸ ਟਾਈਮ 6 ਮਹੀਨੇ ਦੀ ਗੱਭਣ।
ਠੀਕ ਹੈ ਜੀ। 6 ਮਹੀਨੇ ਦੁੱਧੋਂ ਛੱਡਤੀ।
ਹਾਂ, ਦੁੱਧੋਂ ਛੱਡਤੀ, ਥਣ ਚੈੱਕ ਹੁੰਦੇ ਆ ਵੀਰ ਜੀ, ਚੇਪਾ ਬਣਾਈ ਖੜੀ ਆ ਬੱਚੀ, ਆਹ ਦੇਖ ਸਕਦੇ ਹੋ।
ਠੀਕ ਹੈ ਜੀ। ਸੀਲ ਸਲਾਗ ਐਂ ਖੜੀ ਰਹਿੰਦੀ ਇਹ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਲਓ ਚੀਪਾ ਬਣਿਆ ਪਿਆ।
ਆਹ ਦੇਖੋ ਚੇਪਾ ਬਣਿਆ ਹੋਇਆ, ਤੇ ਦੁੱਧ ਇਹ 45 ਕਿਲੋ ਦੀ ਕਪੈਸਿਟੀ ਵਾਲੀ ਹੈ ਵੀਰੇ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ, ਲੈ ਵੀ ਬਿਲਕੁਲ ਨਹੀਂ ਪੈਰ ਪੱਟਿਆ ਕਰਮਾਂ ਵਾਲੀ ਨੇ।
ਹਾਂ ਠੀਕ ਆ। ਨਾ ਨਾ ਨਾ, ਉਹ ਜੀ ਗੱਲ ਹੀ ਕੋਈ ਨਹੀਂ।
ਤੇ ਸੀਲ ਸਲੱਗ ਬਹੁਤ ਆ ਤੇ ਕੱਦ ਕਾਠ ਵਾਲੀ ਕਸਰ ਕੱਢੀ ਪਈ ਹੈ।
ਹਾਂ, ਅਗਲਾ ਆਪਦੇ ਡਾਕਟਰ ਤੋਂ ਚੈੱਕ ਕਰਾ ਸਕਦਾ, ਥਣ ਚੈੱਕ ਕਰਕੇ ਲੈ ਜਾ ਸਕਦਾ।
ਤੇ ਕਿਹੜਾ ਸੀਮਨ ਸੁਮਨ ਲੱਗਿਆ ਬਾਈ ਇਹਦੇ?
ਨਹੀਂ, ਇਹਦਾ ਸੀਮਨ ਦੀ ਡਿਟੇਲ ਨਹੀਂ ਲਈ, ਜਦੋਂ ਕੋਈ ਸੌਦਾ ਹੋਇਆ ਉਦੋਂ ਲੈ ਦਾਂਗੇ, ਫੋਨ ਤੇ ਲੈ ਦੇ।
ਹਾਂਜੀ, ਅੱਛਾ, ਡਾਕਟਰ ਤੋਂ ਲੈ ਦਿਆਂਗੇ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਡਾਕਟਰ ਤੋਂ ਡਿਟੇਲ ਬਾਈ ਕਹਿੰਦਾ ਵੀ ਲੈ ਦਿਆਂਗੇ।
ਹਾਂਜੀ। ਉਹਦੇ ਕਰਨ ਤੋਂ ਡਾਕਟਰ ਆਉਂਦਾ ਜਿਹਨੇ ਸੀਮਨ ਲਾਇਆ ਇਹਦੇ, ਉਹਦੇ ਤੋਂ ਡਿਟੇਲ ਲੈ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲੈ ਕਿਆ ਬਾਤ ਹੈ ਯਾਰ, ਇੰਨੀ ਸੀਲ ਤੇ ਸਲੱਗ ਵੱਛੀ।
ਠੀਕ ਆ। ਹਾਂ,
ਲਓ ਵੀ ਚੀਪੇ ਤੁਹਾਨੂੰ ਪਹਿਲਾਂ ਹੀ ਪਾਸ ਕਰਾਤੇ ਬਾਈ ਨੇ।
ਨਹੀਂ ਨਹੀਂ, ਕੋਈ ਚੱਕਰ ਹੀ ਕੋਈ ਨਹੀਂ ਬਾਈ।
ਲੈ ਚਾਰਾਂ ਥਣਾਂ ਦੇ ਚੀਪੇ,
ਇਹ ਬਾਈ ਜੀ FD ਵਾਲੀ ਗੱਲ ਆ, ਅੱਜ ਤੋਂ 4 ਮਹੀਨਿਆਂ ਨੂੰ ਆ ਵੱਛੀ ਨੇ, ਆਪਾਂ ਨੂੰ ਵੀ ਪਤਾ ਕਿਹੜੇ ਭਾਵਾਂ 'ਚ ਵਿਕਣਾ, ਜਿਹੜਾ ਸੇਵਾ ਕਰ ਲੂ।
ਬਿਲਕੁਲ FD ਵਾਲੀ ਗੱਲ ਆ। ਵੇਖਣਾ ਰੁੱਤ ਬਹੁਤ ਚੰਗੀ ਆ ਜਾਣੀ ਬਾਈ ਉਦੋਂ।
ਹਾਂ, ਸੇਵਾ ਜਿਹੜਾ ਕਰ ਲੂਗਾ ਉਹੀ ਆ। ਬਾਕੀ
ਕੀ ਕਪੈਸਿਟੀ ਦੱਸਿਆ ਸੀ ਬਾਈ ਦੁੱਧ ਦੀ ਇਹਦੀ?
45 ਕਿਲੋ ਦੀ ਵੀਰੇ।
ਲੈ ਵੀ ਸੱਜਣੋ, 45 ਕਿਲੋ ਮਸ਼ੀਨ ਆ ਦੁੱਧ ਵਾਲੀ ਇਹ, ਸਮਝ ਲਓ।
ਹਾਂਜੀ ਹਾਂਜੀ। ਇਸ ਟਾਈਮ ਮਿਲਕ ਡਰਾਈ ਆ, ਕਿਉਂਕਿ ਮੰਨ ਕੇ ਚੱਲੋ ਹੁਣ ਤਾਂ ਸੰਭਾਈ ਦਾ ਟਾਈਮ ਹੈ ਇਹਦਾ।
ਹਾਂਜੀ, ਦੁੱਧੋਂ ਛੱਡੀ ਵੀ ਆ
ਬਾਕੀ ਚੌਂਕ ਵੇਖੋ, ਆ ਇਸ ਮਹੀਨੇ ਦੇ ਗੱਭਣ ਆ ਕੇ ਚੌਂਕ ਨਹੀਂ ਆਉਂਦੀ ਗਾਂ ਤੇ, ਬਹੁਤ ਚੰਗੀ ਕੇਅਰ ਚੋਂ ਆਈ ਹੈ ਬੱਚੀ।
ਬਹੁਤ ਜ਼ਿਆਦੇ। ਠੀਕ ਆ ਜੀ, ਠੀਕ ਆ। ਤੇ ਦੋਸਤੋ ਚਾਰ ਗਾਈਆਂ ਤੁਹਾਨੂੰ, ਤਿੰਨ ਗਾਈਆਂ ਤੁਹਾਨੂੰ ਦਿਖਾਈਆਂ, ਤਿੰਨੇ ਟੌਪ ਦੀਆਂ।
ਹੂੰ
ਜੇ ਕੋਈ ਕੱਚੀ ਲਿਜਾ ਕੇ ਸਾਂਭਣੀ ਆ ਤੇ ਦੁੱਧ ਵਾਲੀ ਮਸ਼ੀਨ ਆ ਇਹ, ਤੇ ਡਰਮ ਦੁੱਧ ਦਾ ਦੋਸਤੋ ਦੋਨਾਂ ਵੇਲਿਆਂ ਦਾ ਇਹ ਦੇਊਗੀ।
ਹੂੰ।
ਬਹੁਤ ਚੰਗੀ ਵਹਿੜ ਆ।
ਹਾਂਜੀ ਹਾਂਜੀ।
ਤਿੰਨੇ ਵਹਿੜਾਂ ਦੇ ਵਿੱਚ, ਚਾਰਾਂ ਗਾਈਆਂ ਦੇ ਵਿੱਚੋਂ ਕੋਈ ਵੀ ਗਾਂ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਦੋਸਤੋ ਸੌਦਾ ਕਰ ਲਓ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਰਖਾਲਾ ਤੇ ਤਹਿਸੀਲ ਗਿੱਦੜਬਾਹਾ ਦਾ ਪਿੰਡ ਆ, ਤੇ ਨੰਬਰ ਚੱਲ ਰਿਹਾ ਬਾਈ ਦਾ ਉੱਪਰ। ਤੇ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਦੋਸਤੋ ਸਾਡਾ ਨੰਬਰ ਥੱਲੇ ਚੱਲ ਰਿਹਾ ਸਕਰੀਨ ਦੇ, ਤੇ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀਆਂ ਲੱਗੀਆਂ ਵਹਿੜਾਂ। ਬਹੁਤ ਬਹੁਤ ਧੰਨਵਾਦ ਜੀ।